ਲੋ ਵੀ ਸੱਜਣੋ, ਆਪਾਂ ਆਏ ਆ ਵੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ, ਤੇ ਬਾਈ ਲੈ ਕੇ ਆਇਆ ਦੋਸਤੋ dog ਮੇਲ ਤੇ ਫੀਮੇਲ। ਬਾਈ ਦਾ ਕੰਮ ਆ ਸੇਲ ਪਰਚੇਜ਼ ਦਾ, ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਕੀ ਨਾਮ ਆ ਵੀਰੇ ਆਪਣਾ ਪਹਿਲਾਂ?
ਮੇਰਾ ਨਾਮ ਹੈ ਫੌਜੀ, ਰਣਜੀਤਗੜ੍ਹ ਦੇ ਨਾਮ ਤੇ ਜਾਣਦੇ ਵੀਰੇ।
ਠੀਕ ਆ ਵੀਰੇ, ਪਿੰਡ ਕਿਹੜਾ ਆਪਣਾ?
ਪਿੰਡ ਰਣਜੀਤਗੜ੍ਹ ਹੈ ਜੀ।
ਠੀਕ ਆ ਵੀਰੇ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ ਬਾਈ, ਆਪਾਂ dog ਦਾ ਕੰਮ ਕਰਦੇ ਆ ਵੀਰੇ?
ਆਪਾਂ dog ਦਾ ਕੰਮ ਕਰਦੇ ਹਾਂ ਬਾਈ।
ਠੀਕ ਆ ਬਾਈ, ਬੋਲੀ ਆ ਵੀਰੇ, ਸਾਰੇ ਤਰ੍ਹਾਂ ਦੇ dog ਆ?
ਇਹ ਸਾਰੇ ਤਰ੍ਹਾਂ ਦੇ ਹੁੰਦੇ ਆ ਜੀ। ਇਹ ਆਪਣੇ ਕੋਲੇ ਜਰਮਨ ਸ਼ੈਫਰਡ ਹੈ ਜੈਡ ਬਲੈਕ।
ਆਹ ਵੀਰੇ?
ਹਾਂਜੀ।
ਇਹਦਾ ਪ੍ਰਾਈਸ ਕਿੰਨਾ?
ਇਹਦਾ ਬੱਚਾ ਤੀਹ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਅੱਛਾ, ਬੱਚੇ ਵੇਚਦੇ ਆਪਾਂ ਇਹਨਾਂ ਦੇ?
ਬੱਚੇ ਵੇਚਦੇ ਆ ਜੀ।
ਅੱਛਾ ਅੱਛਾ।
ਇਹਦੀ ਸਟੱਡ ਸਰਵਿਸ ਓਪਨ ਹੈ ਜੀ।
ਠੀਕ ਆ ਵੀਰੇ।
ਅੱਠ ਹਜ਼ਾਰ ਇਹਦੀ ਮੀਟਿੰਗ ਫੀਸ ਹੈ ਜੀ।
ਠੀਕ ਆ ਵੀਰੇ।
ਤੇ ਇਹ ਸਰਬੀਆ ਇੰਪੋਰਟ ਏਕੜ ਦਾ ਡਾਇਰੈਕਟ ਸਨ ਹੈ ਜੀ।
ਠੀਕ ਆ ਵੀਰੇ।
ਇਹ ਆਪਣੇ ਕੋਲੇ ਆ ਗਈ ਅਮਰੀਕਨ ਅਕੀਤਾ ਜੀ।
ਠੀਕ ਆ ਬਾਈ।
ਹਾਂਜੀ।
ਇਹਦਾ ਕੀ ਹੈ ਬਾਈ ਹਿਸਾਬ ਕਿਤਾਬ?
ਇਹਦਾ ਜੀ ਇਹ ਡਾਇਰੈਕਟ ਗੋਬਲਿਨ ਦੀ ਬੱਚੀ ਹੈ ਜੀ।
ਠੀਕ ਆ ਬਾਈ।
ਹਾਂਜੀ ਬਾਈ, ਉਸ ਤੋਂ ਬਾਅਦ ਇਹਦੇ ਸਨ ਆ ਗਏ ਆ ਜੀ।
ਠੀਕ ਆ ਵੀਰੇ।
ਇਹ ਹਜੇ ਪੰਦਰਾਂ ਦਿਨਾਂ ਦੇ ਬੱਚੇ ਆ।
ਇਹਦਾ ਕੀ ਪ੍ਰਾਈਸ ਆ?
ਇਹਦਾ ਚਾਲੀ ਹਜ਼ਾਰ ਦਾ ਬੱਚਾ ਜੀ।
ਠੀਕ ਆ ਵੀਰੇ।
ਹਾਂਜੀ ਵੀਰੇ।
ਤੇ ਆ ਮਾੜਾ ਜਿਹਾ ਦੱਸ
ਉਸ ਤੋਂ ਬਾਅਦ ਆਪਣੇ ਕੋਲੇ ਸ਼ਿਟਜੂ ਆ ਗਿਆ ਜੀ।
ਠੀਕ ਆ ਵੀਰੇ।
ਸ਼ਿਟਜੂ ਇਹ ਸਟੱਡ ਹੈ ਜੀ।
ਠੀਕ ਆ ਵੀਰੇ।
ਹਾਂਜੀ, ਇਹਦੀ ਸਟੱਡ ਸਰਵਿਸ ਓਪਨ ਹੈ ਜੀ।
ਠੀਕ ਆ ਬਾਈ।
ਹਾਂਜੀ, ਇਹਦਾ ਛੇ ਹਜ਼ਾਰ ਰੁਪਿਆ ਜੀ ਮੀਟਿੰਗ ਫੀਸ ਜੀ।
ਠੀਕ ਆ।
ਹਾਂਜੀ, ਉਸ ਤੋਂ ਬਾਅਦ ਆਪ- ਅੱਗੇ ਆਪਣੇ ਕੋਲੇ ਕਲਚਰ ਪੋਮ ਬੱਚੇ ਆ ਗਏ ਆ ਜੀ।
ਠੀਕ ਆ ਬਾਈ, ਇਹਦਾ ਅੱਡੋ ਅੱਡ ਆ ਵੀਰੇ ਇਹ ਸਾਰੇ?
ਹਾਂਜੀ। ਇਹ ਅੱਡੋ ਅੱਡੇ ਜੀ, ਉਹ ਟਵਾਈ ਕਲਚਰ ਹੈ ਜੀ, ਇਹ ਇਕੱਲਾ ਕਲਚਰ ਆ ਗਿਆ ਆਪਣੇ ਕੋਲੇ ਜੀ।
ਜਿਹੜਾ ਵਾਈਟ ਰੰਗ ਦਾ ਬਾਈ?
ਉਹ ਪਮੇਰੀਅਨ ਆ ਗਿਆ ਜੀ।
ਉਹਦਾ ਕਿੰਨਾ ਉਹਦਾ ਪ੍ਰਾਈਸ ਆ?
ਇਹਦਾ ਦੋ ਹਜ਼ਾਰ ਰੁਪਿਆ ਜੀ।
ਠੀਕ ਆ ਬਾਈ।
ਹਾਂਜੀ ਬਾਈ।
ਠੀਕ ਆ।
ਹਾਂਜੀ, ਬਾਕੀ ਇਹ ਆਪਣੇ ਕੋਲੇ ਸਟੱਡ ਹੈ ਜੀ।
ਠੀਕ ਆ ਵੀਰੇ, ਇਹਦਾ ਕਿੰਨਾ?
ਪਮੇਰੀਅਨ ਜੀ। ਹਾਂਜੀ, ਇਹ ਸਟੱਡ ਸਰਵਿਸ ਹੈ ਜੀ ਇਹਦੀ।
ਇਹ ਵੀ sale ਕਰਨ ਕਿੰਨਾ?
ਇਹਦੀ ਦੋ ਹਜ਼ਾਰ ਰੁਪਿਆ ਮੀਟਿੰਗ ਫੀਸ ਹੈ ਜੀ।
ਠੀਕ ਆ ਵੀਰੇ।
ਹਾਂਜੀ ਬਾਈ।
ਠੀਕ ਆ ਵੀਰੇ, ਹੋਰ ਆਪਣੇ ਘਰੇ ਹੁੰਦੇ ਆ ਵਾਧੂ?
ਆਪਣੇ ਕੋਲੇ ਬਾਕੀ ਵੀਰੇ ਹਸਕੀ ਹੋ ਗਿਆ, ਚੋਚੋ ਹੋ ਗਿਆ।
ਹਾਂ ਬਾਈ। ਠੀਕ ਆ ਵੀਰੇ।
ਉਹਦੀ ਸਟੱਡ ਸਰਵਿਸ ਤੁਸੀਂ ਲੈ ਸਕਦੇ ਹੋ।
ਮਾੜਾ ਕੋਲ ਠੀਕ ਆ ਵੀਰੇ।
ਹਸਕੀ, ਚੋਚੋ, ਹਾਂਜੀ। ਬਾਕੀ ਜੈਡ ਬਲੈਕ ਜਰਮਨ ਹੋ ਗਿਆ।
ਅੱਛਾ ਵੀਰੇ।
ਅਮਰੀਕਨ ਅਕੀਤਾ ਵੀ ਹੈ ਆਪਣੇ ਕੋਲੇ।
ਅੱਛਾ।
ਸਟੱਡ ਹੈ ਜੀ, ਹਾਂਜੀ, ਉਹਦੀ ਵੀ ਸਟੱਡ ਸਰਵਿਸ ਅਵੇਲੇਬਲ ਹੈ।
ਠੀਕ ਆ, ਆਪਣਾ ਪਿੰਡ ਦੱਸ ਦਿਓ ਵੀਰੇ ਇੱਕ ਵਾਰੀ।
ਪਿੰਡ ਆਪਣਾ ਵੀਰੇ ਰਣਜੀਤਗੜ੍ਹ ਹੈ, ਸ਼੍ਰੀ ਮੁਕਤਸਰ ਸਾਹਿਬ ਹੈ। ਮੋਬਾਈਲ ਨੰਬਰ ਆਪਣਾ ਹੈਗਾ ਛੇ ਜ਼ੀਰੋ ਜ਼ੀਰੋ ਛੇ ਪੰਜ ਸੱਤ ਤਿੰਨ ਪੰਜ ਇੱਕ ਤਿੰਨ।
ਠੀਕ ਆ ਵੀਰੇ, ਆਪਣਾ ਉਹ ਕਾਰਡ?
ਉਹ ਆਪਣਾ ਬੈਨਰ, ਹਾਂਜੀ।
ਠੀਕ ਆ ਵੀਰੇ, ਠੀਕ ਆ ਵੀਰੇ, ਧੰਨਵਾਦ ਬਾਈ।
Thank you ਬਾਈ।
ਲਓ ਵੀ ਸੱਜਣੋ, ਜੇ ਕਿਸੇ ਨੂੰ ਵੀ ਚਾਹੀਦੇ ਹੋਣ ਤਾਂ ਬਈ ਦੇਖੋ ਇਧਰ ਮਿੱਤਰੋ। ਲਓ ਵੀ ਮਿੱਤਰੋ, ਵੇਖੋ ਇਧਰ ਬਈ, ਜੇ ਕਿਸੇ ਨੂੰ ਵੀ ਮੇਲ ਜਾਂ ਫੀਮੇਲ ਚਾਹੀਦੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਸਕਦੇ। ਲਓ ਵੀ ਸੱਜਣੋ, ਵੇਖੋ ਇਧਰ ਬਈ, ਜੇ ਕੋਈ ਵੀ ਚਾਹੀਦੇ ਹੋਣ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ।